ਇਹ ਪਤਾ ਨਹੀਂ।
ਤਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆ ਗਈ ਆ? ਅੱਜ ਛੁੱਟੀ ਸੀ?
ਹਾਂ ਹਾਂਜੀ, ਅੱਜ ਛੁੱਟੀ ਕਾਲਜ ਤੋਂ, ਬੈਠੇ ਜੇ?
ਅੱਛਾ, ਹਾਂ ਬੈਠੀ ਆ। ਕੀ ਕਰਾਂ?
ਦਿਲਜੋਤ ਵੀਰ ਦਾ ਫੋਨ ਨਹੀਂ ਆਇਆ?
ਨਾ, ਫੋਨ ਨਹੀਂ ਆਇਆ, ਤਾਂ ਹੀ ਘੜੀ ਮੁੜੀ ਫੋਨ ਵੱਲ ਵੇਖੀ ਜਾਣ ਡਈ ਆ, ਟੈਨਸ਼ਨ ਪਈ, ਪਤਾ ਨਹੀਂ ਕੀ ਗੱਲ, ਦੋ ਦਿਨ ਹੋ ਗਏ ਮੁੰਡੇ ਦਾ ਫੋਨ ਹੀ ਨਹੀਂ ਆਇਆ।
ਦੋ ਮੈਂ ਮਿਲਾਦਾ।
ਲਾ ਕੇ ਵੇਖ ਪੁੱਤ, ਮੈਂ ਤੇ ਦੋ ਵਾਰੀ ਲਾਇਆ, ਉਹਨੇ ਚੁੱਕਿਆ ਹੀ ਨਹੀਂ। ਮੈਨੂੰ ਤੇ ਆਪ ਨਾ ਟੈਨਸ਼ਨ ਜਿਹੀ ਪਈ ਹੈ, ਪਤਾ ਨਹੀਂ ਕੀ ਗੱਲ, ਮੇਰੇ ਪੁੱਤ ਦਾ ਫੋਨ ਨਹੀਂ ਲੱਗਣ ਡਿਆ, ਚੁੱਕਦਾ ਕਿਉਂ ਨਹੀਂ ਆ? ਰਿੰਗ ਜਾਣ ਡਈ ਆ। ਹੈਲੋ, ਕੀ ਗੱਲ ਪੁੱਤ, ਫੋਨ ਨਹੀਂ ਚੁੱਕਦਾ? ਮੈਂ ਕੱਲ ਪਰਸੋਂ ਦੀ ਲਾਉਣ ਡਈ, ਕੀ ਗੱਲ ਆ? ਸਤਿ ਸ਼੍ਰੀ ਅਕਾਲ।
ਮੰਮੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਕੀ ਗੱਲ ਮੇਰਾ ਪੁੱਤ, ਫੋਨ ਕਿਉਂ ਨਹੀਂ ਚੁੱਕਦਾ ਹੈ? ਹਾਏ ਹਾਏ, ਇੰਨਾ ਬਿਜੀ ਹੋ ਗਿਆ ਕਿ ਕਿਤੇ ਦਸ ਮਾਂ ਦਾ ਫੋਨ ਚੁੱਕਣੋਂ ਗਿਆ ਤੂੰ ਹੈ ਪੁੱਤ?
ਉਹ ਮੈਂ ਥੋੜ੍ਹਾ ਜਿਹਾ ਬਿਜ਼ੀ ਹਾਂ ਯਾਰ, ਇੱਥੇ ਕੰਮ ਕਾਰ ਬੜਾ ਸੀ।
ਚੰਗੀ ਤੂੰ ਮੈਨੂੰ ਖੁਸ਼ਖਬਰੀ ਦਿੱਤੀ ਆ, ਮੈਨੂੰ ਤਾਂ ਨਾਲੇ ਤੂੰ ਮੁੜ ਕੇ ਟੈਨਸ਼ਨ, ਨਾ ਫੋਨ ਚੁੱਕੇ, ਨਾ ਮੈਂ ਤੇਰੇ ਪਾਪੇ ਨੂੰ ਫੋਨ ਲਾਇਆ, ਮੈਂ ਤੇਰੀ ਮਾਸੀ ਨੂੰ ਵੀ ਮੈਂ ਕਿਹਾ ਲਾ।
ਚੱਲ ਕੋਈ ਨਹੀਂ, ਕੀ ਹੋ ਗਿਆ। ਉਹ ਸੱਚ ਮੈਂ ਨਾ ਇੱਥੇ ਕੁੜੀ ਪਸੰਦ ਕਰ ਲਈ ਹੈ ਇੱਕ।
ਅੱਛਾ, ਕੌਣ ਕੌਣ ਵਾ ਉਹ?
ਹੈ ਇੱਥੋਂ ਦੀ, ਕੰਮ ਕਰਦੀ ਨਾਲ ਸ਼ਿਫਟ ਲਾਉਂਦੀ। ਫਿਰ ਕੀ ਹੋ ਗਿਆ ਵਾ ਹੁਣ ਦੱਸ, ਆਪਣੀ ਪਸੰਦ ਦੀ, ਫਿਰ ਕੀ ਹੋ ਗਿਆ? ਚੰਗੀ ਆ ਕੁੜੀ, ਮਤਲਬ ਮੈਂ ਪਰਖ ਪਰਖ ਕੇ ਹੀ ਮਤਲਬ ਕੀਤੀ ਉਹਦੇ ਨਾਲ ਗੱਲ ਸਾਰੀ। ਚੰਗੀ ਆ। ਕੋਈ ਨਹੀਂ, ਫਿਰ ਕੀ ਹੋ ਗਿਆ ਵਾ, ਕੋਈ ਨਹੀਂ ਗੱਲ। ਹਾਂਜੀ।
ਅੱਛਾ, ਨਹੀਂ ਤੇ ਪੁੱਤ ਵੇਖਾਂ, ਆਹ ਤੇ ਨਾ ਫਿਰ ਕੰਮ ਸਹੀ ਹੈਗਾ ਤੇਰਾ। ਤੈਨੂੰ ਮੈਂ ਆਖਿਆ ਸੀ ਨਾ ਵੀ ਮੈਂ ਇੱਥੋਂ ਦੀ ਕੁੜੀ ਕੋਲ ਲੱਭੂੰਗੀ। ਆਹ ਨਹੀਂ ਪੁੱਤ, ਤੂੰ ਸਹੀ ਕੀਤਾ ਵੈਸੇ ਹੈਂ।
ਚਲੋ ਮੈਂ ਤੁਹਾਨੂੰ ਕਰਦਾ ਫਿਰ ਫ੍ਰੀ ਹੋ ਕੇ ਕਰੂੰਗਾ। ਹਾਂਜੀ, ਥੋੜ੍ਹਾ ਜਿਹਾ ਕੰਮ ਜਿਹਾ, ਫ੍ਰੀ ਹੋ ਕੇ ਕਰਦਾ ਤੁਹਾਨੂੰ ਮੈਂ ਫਿਰ।
ਮਾਵਾਂ ਹੈ ਪੁੱਤਾਂ ਦੀ ਉਡੀਕ ਕਰਦੇ ਰਹਿੰਦੇ ਵੀ ਕਦੋਂ ਪੁੱਤ ਘਰ ਆਉਣਗੇ ਤੇ ਇਹਨਾਂ ਦੇ ਚਾਅ ਮਲਹਾਰ ਕਰੇ, ਤੂੰ ਇੱਥੋਂ ਦੀ ਕੁੜੀ ਲੱਭ ਕੇ ਬੈਠਾ ਵਾ। ਆਹ ਤੇ ਨਹੀਂ ਪੁੱਤ, ਤੇਰੇ ਵਾਸਤੇ ਬਹੁਤ ਮਾੜੀ ਗੱਲ ਵਾ। ਚੱਲ ਪੁੱਤ, ਮੈਨੂੰ ਤੂੰ ਠਹਿਰ ਕੇ ਫੋਨ ਕਰ, ਕੋਈ ਨਹੀਂ। ਚੰਗਾ।
ਠੀਕ, ਓਕੇ।
ਚੰਗਾ।
ਕੀ ਹੋਇਆ ਤਾਈ ਜੀ?
ਤਾਈ ਜੀ, ਕੀ ਹੋਇਆ?
ਕੁਛ ਨਹੀਂ, ਕਹਿੰਦਾ ਮੈਂ ਉੱਥੋਂ ਦੀ ਕੁੜੀ ਇੱਕ ਲੱਭੀ ਆ ਤੇ ਮੈਂ ਮੰਮਾ ਉਹਦੇ ਨਾਲ ਵਿਆਹ ਕਰਾਉਣਾ। ਉਹ ਆਂਦੀ ਵੀ ਨਹੀਂ, ਮੇਰੇ ਨਾਲ ਵਿਆਹ ਕਰਾ। ਹੁਣ ਮੈਂ ਸੋਚੀ ਪਈ ਆ, ਮੈਂ ਤੇ ਦੱਸ ਆਂਦੀ ਆ ਵੀ ਇੱਥੇ ਚਾਅ ਮਲਹਾਰ ਕਰੂੰ, ਦੱਸ ਇੰਨੀ ਦੂਰ ਮੈਂ ਤੇ ਕੀ ਪਤਾ ਕੌਣ ਅੰਗਰੇਜ਼ਣੀ ਉਹ, ਕੀ ਪਤਾ ਕੌਣ ਤੇ ਕੌਣ ਨਹੀਂ, ਦੱਸ ਉਹਦੇ ਨਾਲ ਕਿੱਦਾਂ ਗੱਲ ਕਰਨੀ? ਜੋ ਪੰਜਾਬ ਦੀ ਸੱਭਿਆਚਾਰ, ਉਹ ਗੱਲ ਥੋੜੀ ਬਣਦੀ ਆ। ਵੇ ਤੂੰ
ਤੁਸੀਂ ਮਾਸੀ ਨਾਲ ਗੱਲ ਕਰਕੇ ਵੇਖੋ।
ਹੈਂ, ਦੱਸ ਇਹਦਾ ਦਿਮਾਗ ਮੁੰਡੇ ਦਾ ਵੀ ਕੀ ਹੋਇਆ ਹੈ। ਨਿਆਣੇ ਜਦੋਂ ਬਾਹਰ ਚਲ ਜਾਂਦੇ, ਚੰਗੇ ਭਲੀਆਂ ਇਹਨਾਂ ਦੇ ਮੱਤਾਂ ਹੁੰਦੀਆਂ, ਉਹਨਾਂ ਵਰਗੇ ਬਣ ਜਾਂਦੇ ਜਾ ਕੇ ਅੰਗਰੇਜ਼ਾਂ ਵਰਗੇ।
ਤੁਸੀਂ ਮਾਸੀ ਨਾਲ ਗੱਲ ਕਰੋ।
ਹੈਂ ਮੈਂ ਕੀ ਕਰਾਂ, ਮੈਨੂੰ ਤੇ ਟੈਨਸ਼ਨ ਪੈਂਦੀ।
ਦੋ ਮਿੰਟ ਲਾ ਕੇ ਦਵਾਂ ਫੋਨ।
ਹਾਏ, ਥੱਕ ਹੀ ਜਾਈਦਾ ਸਾਰਾ ਦਿਨ ਕੰਮ ਕਾਰ ਕਰਕੇ। ਅਜੇ ਤੇ ਇੰਨਾ ਬੜਾ ਆ ਕਿ ਰੋਟੀ ਸੁਨੀਤਾ ਬਣਾ ਜਾਂਦੀ ਆ, ਅਜੇ ਤਾਂ ਵੀ ਕਿਤੇ ਥੱਕ ਜਾਈਦਾ ਆ। ਬੜੇ ਘਰਾਂ ਦੇ ਕੰਮ ਹੁੰਦੇ, ਕਿਤੇ ਘਰਾਂ ਦਾ ਕਿਹੜਾ ਇੱਕ ਕੰਮ ਹੁੰਦਾ ਆ? ਕਰੀਏ ਤੇ ਸੌ ਕੰਮ, ਨਾ ਕਰੀਏ ਤੇ ਕੋਈ ਵੀ ਨਹੀਂ। ਆਹ ਇੰਸਟਾਗ੍ਰਾਮ ਹੀ ਵੇਖ ਲੈਨੀ ਆ ਘੜੀ ਪਲ, ਮਨ ਹੋਰ ਦਾ ਹੋਰ ਹੋ ਜਾਊਗਾ। ਹਾਂ, ਵੇਖਾਂ ਕਿਤੇ ਕਿੱਡੀ ਸੋਹਣੀ ਵੀਡੀਓ ਪਾਈ। ਇੱਕ ਆ ਜਿਹੜਾ ਅਕਾਊਂਟ ਨਹੀਂ ਇਹ ਜਿਹੜਾ ਨਹੀਂ ਆ, ਵੇਖ ਕੀ ਲਿਖਿਆ, Harpreet Sandhu. ਹਾਂ, ਆਹ ਇੰਸਟਾਗ੍ਰਾਮ ਤੇ ਕੁੜੀ ਵਾਹਵਾ ਸੋਹਣਾ ਸੋਹਣਾ ਲਿਖਦੀ ਆ। ਵੇਖ ਹਾਂ ਕਿੰਨਾ ਸੋਹਣਾ ਲਿਖਿਆ ਆ, ਮਾਵਾਂ ਬਾਰੇ ਲਿਖਦੀ, ਕਿੰਨਾ ਵਧੀਆ ਲਿਖਦੀ ਆ। ਲੈ।
ਹੈਲੋ।
ਹਾਏ।
ਮਿੰਦੋ ਦਾ ਫੋਨ ਆਉਣ ਡਿਆ। ਹਾਏ, ਇੱਕ ਤੇ ਵੀਰੂ ਪਤਾ ਨਹੀਂ ਕੀ ਫੋਨ ਦੀ ਬੈਲ ਬੰਦ ਕਰ ਜਾਂਦਾ, ਘੰਟੀ ਵੱਜੇ ਤੇ ਪਤਾ ਲੱਗੇ।
ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ।
ਹੈਲੋ, ਹਾਂ, ਸਤਿ ਸ੍ਰੀ ਅਕਾਲ ਮਿੰਦੋ। ਹਾਂ, ਠੀਕ ਆ। ਅੱਛਾ।
ਹਾਲ ਕਾਹਦੇ ਦੱਸਾਂ ਤੁਹਾਨੂੰ, ਮੁੰਡੇ ਦਾ ਫੋਨ ਵੇਲੋਂ ਆਇਆ ਜੇ ਮੈਂ ਕੀਤਾ ਹੀ ਤੇ ਉਹ ਪਹਿਲਾਂ ਚੁੱਕਦਾ ਨਹੀਂ, ਮੁੜ ਕੇ ਫੇਰ ਵੇਖਿਆ, ਹੁਣ ਫੇਰ ਨਹੀਂ ਚੁੱਕਿਆ। ਹੁਣ ਪ੍ਰਿਆ ਨੇ ਵਿਚਾਰੀ ਨੇ ਲਾਇਆ ਤੇ ਹੁਣ ਚੁੱਕ ਕੇ ਕਹਿੰਦਾ, ਮੰਮਾ ਮੈਂ ਫੋਨ ਕਾਹਦਾ ਕਰਨਾ, ਮੈਂ ਤੇ ਬਿਜੀ ਬੜਾ। ਮੈਂ ਕਿਹਾ ਪੁੱਤ ਇੰਨਾ ਬਿਜੀ ਹੋ ਗਿਆ ਵੀ ਮਾਂ ਦਾ ਫੋਨ ਚੁੱਕਣੋਂ ਤੋਂ ਗਿਆ। ਮੈਨੂੰ ਆਂਦਾ ਮੇਰੇ ਨਾਲ ਇੱਥੇ ਕੁੜੀ ਇੱਕ ਮੈਨੂੰ ਪਸੰਦ ਕਰਦੀ, ਮੈਂ ਉਹਦੇ ਨਾਲ ਵਿਆਹ ਕਰਾਉਣਾ ਵਾ। ਭੈਣ ਜੀ ਤੂੰ ਦੱਸ ਮੈਂ ਕੀ ਕਰਾਂ, ਮੈਂ ਇਹਨੂੰ ਉਡੀਕਣ ਡਈ ਇੱਥੇ ਵੀ ਇਹ ਆਊਗਾ ਤੇ ਕਿਤੇ ਰੌਣਕ ਲੱਗੂਗੀ। ਤੇ ਭੈਣ ਜੀ ਇਹਨਾਂ ਦੇ ਵੇਖ ਬਾਹਰ ਜਾ ਕੇ ਅੰਗਰੇਜ਼ਾਂ ਵਿੱਚ ਰਹਿ ਰਹਿ ਕੇ ਤੇ ਅੰਗਰੇਜ਼ਾਂ ਵਰਗੇ ਦਿਮਾਗ ਹੋ ਗਏ ਆ। ਹੈ ਕੋਈ ਗੱਲ ਕਰਨ ਵਾਲੀ ਇਹਦੀ? ਮੈਨੂੰ ਤਾਂ ਇੰਨਾ ਸੁਣ ਕੇ ਭੈਣ ਜੀ ਦੁੱਖ ਲੱਗਾ ਵੀ ਹਾਏ ਦੱਸ ਮਾਂ ਕਦੋਂ ਦੀ ਡੀਕਣ ਦੀ ਵੀ ਮੈਂ ਠੀਕ ਨਹੀਂ ਰਹਿੰਦੀ, ਤੈਨੂੰ ਡੀਕ ਕੇ ਤੇ ਚੱਲ ਕਿਤੇ ਇਹਦਾ ਵਿਆਹ ਕਰਾਂਗੇ ਤੇ ਘਰ 'ਚ ਰੌਣਕ ਲੱਗੂਗੀ। ਇਹ ਉਧਰ ਦੀ ਕੁੜੀ ਭਾਲਣ ਡਿਆ। ਦੱਸ ਕੀ ਸੱਭਿਆਚਾਰ ਵਾ ਹੈ? ਉਹ ਅੰਦਰ ਮਾਸਾ ਮਾਸਾ ਜਿੰਨੇ ਪਾਉਂਦੀਆਂ, ਦੱਸ ਇੱਥੇ ਉਹ ਕੰਮ ਚੱਲਣਾ ਹੀ ਆ? ਇਹ ਗਾ ਕਿਹੜੇ ਕੰਮਾਂ 'ਚ ਪੈਣਾ। ਮੈਂ ਏਦਾਂ ਕਰਨੀ ਹੈ ਭੈਣ ਜੀ, ਤੇ ਭਾਪੇ ਨੂੰ ਫੋਨ ਲਾਉਣੀ ਆ, ਉਹਨੂੰ ਕਹਿੰਨੀ ਵੀ ਇਹਦੇ ਦਿਮਾਗ ਨੂੰ ਸਮਝਾ ਮੁੰਡੇ ਨੂੰ, ਖਰੇ ਕੀ ਹੋ ਗਿਆ ਇਹਨੂੰ, ਕਿਹਦੀ ਚੁੱਕਣਾ ਜੇ ਉੱਥੇ ਕਿਹੜੇ ਮੁੰਡੇ ਦੇ ਮਗਰ ਲੱਗ ਗਿਆ ਤੇ ਇਦਾਂ ਦਾ ਕਰਨ ਡਿਆ ਪਿਆ, ਇਦਾਂ ਦਾ ਤੇ ਹੈ ਨਹੀਂ ਇਹ। ਹਾਂ ਭੈਣ ਜੀ, ਸੱਚੀ ਮੈਨੂੰ ਤੇ ਇੰਨੀ ਪਰੇਸ਼ਾਨੀ ਪਾਤੀ ਮੁੰਡੇ ਨੇ ਪੰਜਾਂ ਮਿੰਟਾਂ ਦੇ ਵਿੱਚ ਵਿੱਚ ਹੈ। ਮੈਂ ਵੀ ਆਖਾਂ ਕੱਲ ਪਰਸੋਂ ਦਾ ਫੋਨ ਨਹੀਂ ਚੁੱਕਣ ਡਿਆ ਹੈ, ਕੀ ਪਤਾ ਕੌਣ ਹੀ ਉਧਰ ਦੀ ਅੰਗਰੇਜ਼ਣੀ, ਕੌਣ ਹੀ ਉਹ ਕੀ ਨਹੀਂ ਹੈ। ਮੈਨੂੰ ਤੇ ਭੈਣ ਜੀ ਕੁਝ ਨਹੀਂ ਸਮਝ ਆਉਂਦੀ, ਮੈਂ ਚਿੰਤਾ ਨਾ ਕਰਾਂ ਤੇ ਕੀ ਕਰਾਂ, ਦੱਸੋ ਤੁਸੀਂ ਮੈਨੂੰ ਭੈਣ ਜੀ। ਹੈਂ, ਹੱਦ ਹੋਤੀ, ਮੁੰਡੇ ਨੇ ਤਾਂ ਕਿਤੇ ਮੇਰੇ ਪੈਰਾਂ ਥੱਲੇ ਜ਼ਮੀਨ ਕੱਢ ਕੇ ਰੱਖਤੀ ਪੰਜਾਂ ਮਿੰਟਾਂ 'ਚ। ਮੈਂ
ਕੀ ਗੱਲ ਹੋਈ ਆ ਨੀ ਭੈਣਾ? ਕਦੋਂ? ਹਾਏ ਨੀ, ਮੈਨੂੰ ਪਹਿਲਾਂ ਹੀ ਲੱਗਣ ਡਿਆ ਜਦੋਂ ਤੂੰ ਮੈਨੂੰ ਦੱਸਤਾ ਵੀ ਤਿੰਨ ਚਾਰ ਦਿਨ ਫੋਨ ਨਹੀਂ ਚੁੱਕਿਆ। ਹਾਏ ਮਿੰਦੋ, ਮੈਨੂੰ ਤੇ ਚੱਕਰ ਆ ਗਿਆ ਈ ਓ, ਰੁਕ ਜਾ ਮਿੰਦੋ। ਅੱਛਾ, ਚੱਲ ਕੋਈ ਨਹੀਂ, ਮੈਂ ਸਮਝਾਉਣੀ ਆ, ਮੈਂ ਕਰਨੀ ਆ ਗੁਰਸਾਹਿਬ ਨੂੰ ਫੋਨ ਵੀ ਵੀਰ ਨੂੰ ਸਮਝਾ। ਅੱਛਾ, ਹਾਂ ਵੀ ਨੀ, ਮੈਨੂੰ ਕਿਤੇ ਗੁਰਸਾਹਿਬ ਨੇ ਵੀ ਨਹੀਂ ਫੋਨ ਤੇ ਦੱਸਿਆ। ਮੈਨੂੰ ਕਿਤੇ ਦੱਸ ਦਿੰਦਾ ਤੇ ਮੈਂ ਪਹਿਲਾਂ ਹੀ ਉਹਨੂੰ ਖਬਰਦਾਰ ਕਰ ਦਿੰਦੀ।
ਗੱਲ ਬਣਦੀ ਆ ਤੇ ਦੱਸ ਕੀ ਕਰਾਂ? ਨਾ ਉਹ ਤਾਂ ਫਿਰ ਇਹਨੂੰ ਕਹਿੰਨੀ ਆ ਮੈਂ ਵੀ ਗੁਰਸਾਹਿਬ ਨੂੰ, ਭੈਣ ਜੀ ਤੂੰ ਆਪ ਫੋਨ ਕਰ ਗੁਰਸਾਹਿਬ ਨੂੰ, ਪੁੱਛ ਵੀ ਕੌਣ ਵਾ, ਕੀ ਹਿਸਾਬ ਕਿਤਾਬ ਵਾ, ਇਹ ਕਦੋਂ ਦਾ ਕੰਮ ਚੱਲਣ ਡਿਆ ਇਹਨਾਂ ਦਾ। ਚੱਲ ਠੀਕ ਆ ਭੈਣ ਜੀ, ਕੋਈ ਨਹੀਂ, ਕਰ ਲਓ ਤੁਸੀਂ ਕੰਮ, ਮੈਂ ਤਾਂ ਹੁਣ ਪਰੇਸ਼ਾਨੀ 'ਚ ਪਈ ਪਈ ਨਾਲ ਤੁਹਾਨੂੰ ਵੀ ਪਿਆ ਵਾ। ਚਲ
ਚੱਲ ਠੀਕ ਆ ਮਿੰਦੋ, ਚੱਲ ਠੀਕ ਆ। ਹਾਏ ਨੀ, ਲੈ ਮੇਰੀ ਤੇ ਭੈਣ ਨੂੰ ਹੋਰ ਟੈਨਸ਼ਨ ਪੈ ਗਈ ਮੇ-
ਠੀਕ ਆ ਭੈਣ ਜੀ, ਚੰਗਾ ਚੰਗਾ। ਦੱਸ ਦਿਮਾਗ ਵੇਖ ਇਹਦੇ ਮੁੰਡੇ ਦਾ ਹੈ, ਹੱਦ ਹੋਈ ਇਹਦੇ ਵਾਲੀ। ਵੇ ਦੱਸ ਪ੍ਰਿਆ, ਇਦਾਂ ਬਣਦਾ ਹੀ ਦੱਸ, ਉਹ ਕੀ ਪਤਾ ਕੌਣ ਅੰਗਰੇਜ਼ਣੀ ਐਵੇਂ ਕਿੱਦਾਂ ਦਾ ਹਿਸਾਬ ਕਿਤਾਬ ਵੀ ਉਹਨਾਂ ਦਾ ਹੈ। ਸਾਡੇ ਇੱਥੇ ਕੀ ਪਹਿਰਾਵਾ, ਉਹਨਾਂ ਦਾ ਕੀ ਪਹਿਰਾਵਾ, ਸਾਡੇ ਨਾਲ ਉਹਨਾਂ ਦਾ ਹਿਸਾਬ ਕਿਤਾਬ ਰਲਣਾ ਹੀ ਹੈ।
ਹਾਂਜੀ।
ਆ ਮੁੰਡਾ ਘਰੇ ਸਾਡਾ ਹੋਰ ਕਿਤੇ ਚੁੱਕਣਾ ਜੇ ਆ ਗਏ ਤੇ ਇਦਾਂ।
ਤਾਇਆ ਜੀ ਨਾਲ ਗੱਲ ਕਰਕੇ ਵੇਖੋ।
ਗੱਲ ਮੈਂ ਪੁੱਤ ਉਹਦੇ ਨਾਲ ਕਾਹਦੀ ਕਰਨੀ, ਉਹ ਵੀ ਪਰਦੇਸਾਂ 'ਚ ਬੈਠਾ, ਦੱਸ ਚਿੰਤਾ ਕਰੂ। ਮੈਂ ਤੇ ਚਿੰਤਾ 'ਚ ਪਈ ਪਈ ਆ, ਨਾਲ ਉਹਨਾਂ ਨੂੰ ਮੁੜ ਕੇ ਪਾਉਂਗੀ। ਕੀ ਕਰਾਂ, ਮੈਨੂੰ ਤਾਂ ਕੁਝ ਨਹੀਂ ਸਮਝ ਆਉਂਦੀ। ਮੁੰਡੇ ਨੇ ਖਰੇ ਕੱਛ 'ਚ ਉਂਗਲੀ ਕੱਢ ਮਾਰੀ, ਹੋਰ ਹੀ ਕੰਮ ਨਵਾਂ ਹੀ ਕੋਈ ਸ਼ੁਰੂ ਕਰ ਦਿੱਤਾ।
ਕਰਕੇ ਤੇ ਵੇਖੋ।
ਕੀ ਕਰਾਂ ਮੈਂ ਤੇ ਆਪ।
ਦੋ ਮੈਂ ਕਰਾਂ।
ਚੱਲ ਰਹਿਣ ਦੇ, ਉਹਨਾਂ ਨੂੰ ਨਾ ਕਰੀ ਫੋਨ, ਰਹਿਣ ਦੇ। ਮੈਨੂੰ ਤੇ ਆਪ ਨਹੀਂ ਕੁਝ ਨਹੀਂ ਸਮਝ ਆਉਂਦੀ, ਪਰੇਸ਼ਾਨੀ ਪੈ ਗਈ। ਮੁੰਡੇ ਨੇ ਕਿਤੇ ਮਿੰਟੋ ਮਿੰਟੀ ਕੜਾਈ 'ਚ ਪਾ ਕੇ ਰੱਖ ਛੱਡਿਆ ਮੈਨੂੰ।
ਯਾ ਮੈਂ ਨਾ ਮਾਸੀ ਜੀ ਨੂੰ ਫੋਨ ਕਰਦੀ ਹਾਂ।
ਮੇਰੀ ਤੇ ਭੈਣ ਕਿਤੇ ਅੱਗੇ ਝੱਟ ਇੰਨੀ ਕੀ ਗੱਲ ਦੀ ਐਡੀ ਟੈਨਸ਼ਨ ਲੈ ਲੈਂਦੀ ਆ। ਹੁਣ ਕੀ ਹੋਊਗਾ, ਕੀ ਗਰੇਜਣ ਕਿਤੇ ਨਿੱਕੇ ਨਿੱਕੇ ਕੱਪੜੇ ਪਾ ਕੇ ਘੁੰਮੂ ਤੇ ਕੀ ਬਣੂਗਾ ਕਿਤੇ ਪਿੰਡ 'ਚ, ਫਿਰ ਕਿੱਦਾਂ ਦੇ ਲੋਕਾਂ ਨੇ ਕਹਿਣਾ ਵੀ ਮੁੰਡਾ ਬਾਹਰ ਗਿਆ ਤੇ ਕੀ ਲੈ ਕੇ ਆ ਗਿਆ ਉੱਥੋਂ।
ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਏ, ਇੱਕ ਤੇ ਵੀਰੂ ਨੂੰ ਕਹਿੰਨੀ ਵੀ ਇਹਦੀ ਘੰਟੀ ਜੀ ਆਨ ਕਰਕੇ ਜਾਇਆ ਕਰ, ਕਿਤੇ ਇਹਦੀ ਘੰਟੀ ਬੰਦ ਕਰ ਜਾਂਦਾ ਆ। ਆਵੇ ਫੇਰ ਆਉਣ ਡਿਆ ਹੀ ਨਹੀਂ ਕਿਤੇ, ਮਿੰਦੋ ਠੀਕ ਠਾਕ ਹੋਵੇ ਰੱਬਾ। ਹੈਲੋ, ਹਾਂ ਪ੍ਰਿਆ, ਹਾਂ ਤੂੰ ਆ? ਅੱਛਾ, ਨਹੀਂ ਅਜੇ ਵੀਰੂ
ਅਹ ਨਾ ਤਾਈ ਜੀ ਨਾ ਬਹੁਤ ਟੈਨਸ਼ਨ ਲੈਣ ਡੇ, ਜਿਹੜੀ ਤੁਹਾਡੇ ਨਾਲ ਗੱਲ ਕੀਤੀ ਸੀ ਨਾ, ਤੇ ਤੁਸੀਂ ਟਾਈਮ ਕੱਢ ਕੇ ਆਇਓ। ਕਦੋਂ ਤੱਕ ਆਓਗੇ ਤੁਸੀਂ? ਉਹ ਅੱਛਾ, ਤੇ ਇੱਦਾਂ ਕਰੋ, ਚਾਚਾ ਜੀ ਘਰ ਹੈਗੇ ਆ? ਠੀਕ ਠੀਕ ਹੈ, ਜੇ ਉਹਨਾਂ ਨੂੰ ਫੋਨ ਕਰਕੇ ਵੇਖੋ, ਜੇ ਉਹ ਤੁਹਾਨੂੰ ਛੱਡ ਜਾਂਦੇ, ਨਹੀਂ ਤੇ ਮੈਂ ਫਿਰ ਤੁਹਾਨੂੰ ਲੈਣ ਆ ਜਾਂਦੀ ਹਾਂ।
ਤੇ ਆਇਆ ਹੀ ਨਹੀਂ ਆ। ਵੀਰੂ ਤੇ ਕਿਤੇ ਉਹ ਲੈ ਕੇ ਗਿਆ ਈ, ਉਹ ਰੀਪਰ ਰੂਪਰ ਕਿਤੇ ਲੈ ਕੇ ਗਿਆ ਈ ਉਹ, ਹੁਣ ਤੇ ਅਜੇ ਟਾਈਮ ਲੱਗ ਜਾਣਾ ਆ। ਹਾਂ ਚੱਲ ਆ ਜਾ ਤੂੰ, ਆ ਜਾ ਮੇਰੀ ਧੀ, ਲੈ ਜਾ ਮੈਨੂੰ। ਮੈਂ ਜਿੰਨਾ ਚਿਰ ਮਿੰਦੋ ਨੂੰ ਨਾ ਨਾ ਵੇਖਿਆ, ਮੈਨੂੰ ਸਾਹ ਨਹੀਂ ਆਉਣਾ। ਆ ਜਾ ਤੂੰ ਮੇਰੀ ਧੀ, ਛੇਤੀ ਆ ਜਾ, ਆ ਜਾ ਆ ਜਾ।
ਠੀਕ ਠੀਕ, ਓਕੇ।
ਹਾਏ, ਕਾਹਨੂੰ ਕਰਤਾ ਈ ਉਹਨੂੰ ਭੈਣ ਜੀ ਨੂੰ ਫੋਨ, ਤੇ ਪਰੇਸ਼ਾਨ ਹੋ ਜੂਗੀ ਤੇ ਬਿਮਾਰ ਵਿਚਾਰੀ, ਅੱਗੇ ਮਸਾਂ ਤੁਰਿਆ ਜਾਂਦਾ ਉਹਦੇ ਕੋਲ।
ਤਾਈ ਜੀ, ਉਹ ਕੋਈ ਨਾ ਚਾਈ ਤਾਈ ਜੀ, ਮੈਂ ਲੈ ਆਵਾਂਗੀ।
ਹਾਏ ਹਾਏ।
ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ ਹਾਂ।
ਹਾਏ ਹਾਏ ਦਲਜੋਤ, ਤੂੰ ਕੀ ਕਰਨ ਡਿਆ ਪੁੱਤ?
ਛੇਤੀ ਜਾ ਕੇ ਮਿੰਦੋ ਨੂੰ ਵੇਖਾਂ ਤੇ ਮੈਨੂੰ ਸਾਹ ਪਵੇ। ਆਏ ਅੱਜ ਕੱਲ ਤੇ ਉਹ ਗੱਲ, ਬਾਹਰ ਭੇਜਣੇ ਨਿਆਣੇ ਕਿਹੜੇ ਸੌਖੇ ਆ। ਨਿਆਣਿਆਂ ਨੂੰ ਪੁੱਠੀ ਮੱਤੇ ਲਾ ਲਿਆ ਹੋਣਾ ਕਿਸੇ ਨੇ, ਭੋਲਾ ਭਾਲਾ ਆ ਪੁੱਤ। ਓਹੋ, ਮੈਨੂੰ ਤੇ ਚੱਕਰ ਆਉਣ ਡਿਆ ਵੇ। ਹਾਏ ਹਾਏ, ਮੈਂ ਤਾਂ ਲੰਮੇ ਪੈ ਜਾ। ਹਾਏ, ਮੈਂ ਤੇ ਹਿੱਲ ਗਈ, ਮੇਰਾ ਤੇ ਸਿਰ ਹਿੱਲ ਗਿਆ। ਹਾਏ ਹਾਏ ਹਾਏ।
ਹਾਏ, ਕੀ ਸੋਚਿਆ ਸੀ ਮੁੰਡੇ ਬਾਰੇ ਹੈਂ ਵੀ ਇਹ ਕੀ ਇਹਦਾ ਇੱਥੇ ਇੰਨੇ ਚਾਅ ਮਲਹਾਰਾਂ ਨਾਲ ਕਈ ਕੰਮ ਕਰਾਂਗੀ, ਇਹ ਤੇ ਆਊਗਾ, ਏਦਾਂ ਕਰੂੰਗੀ, ਓਦਾਂ ਕਰੂੰਗੀ। ਇੰਨੇ ਖਰੇ ਕਿਹੜੇ ਪੰਗੇ ਪਾ ਕੇ ਵੱਖਰੇ ਬਿਠਾ ਦਾ। ਗਰੇਜਣੀ ਲੱਭ ਲਈ, ਪਤਾ ਨਹੀਂ ਕਿਹੜੀ ਗਰੇਜਣੀ ਲੱਭ ਲਈ ਇਹਨੇ। ਹਾਏ ਨੀ ਲਿਆ ਧੀਏ ਪਾਣੀ।
ਤਾਈ ਜੀ ਹਲੋ।
ਹਾਏ, ਚੰਗਾ ਕੰਮ ਪਾਤਾ ਈ ਮੈਨੂੰ ਤਾਂ, ਚੰਗੀ ਭਲੀ ਮੈਂ ਸਰੀਰ ਠੀਕ ਹੋਇਆ ਸੀ ਮੇਰਾ।
ਉਹ ਕੋਈ ਨਹੀਂ, ਮਾਸੀ ਜੀ ਆ ਰਹੇ ਆ।
ਹਾਏ, ਕੀ ਕਰਾਂ, ਮੁੰਡੇ ਨੇ ਤੇ ਚਿੰਤਾ ਪਾ ਕੇ ਰੱਖਤੀ ਆ। ਨਾ ਮੈਂ ਹੁਣ ਇਹਨਾਂ ਨੂੰ ਫੋਨ ਲਾ ਕੇ ਕਹਿ ਸਕਦੀ ਆ, ਉਹ ਵਿਚਾਰੇ ਆਪ ਪਰੇਸ਼ਾਨ ਹੋਣਗੇ। ਹਾਏ, ਕੀ ਆਂਦੀ ਸੀ ਤੇਰੀ ਮਾਸੀ ਫਿਰ ਹੁਣ?
ਕਹਿੰਦੇ ਮੈਂ ਆ ਰਹੀ ਹਾਂ, ਚਾਚਾ ਜੀ ਨੂੰ ਫੋਨ ਕਰਕੇ ਜੇ ਉਹ ਛੱਡਣ ਆਉਂਦੇ ਤੇ ਠੀਕ ਆ, ਨਹੀਂ ਤੇ ਤੂੰ ਲੈ ਜੀ ਆ ਕੇ।
ਅੱਛਾ, ਵੀਰੂ ਘਰ ਨਹੀਂ ਹੋਣਾ ਤਾਂ ਹੀ। ਆਹੋ, ਵਿਚਾਰੀ ਨੇ ਕਿੱਥੇ ਆਉਣਾ ਉਦਾਂ, ਕੱਲੀ ਕਿੱਥੇ ਆਊਗੀ? ਹਾਏ ਹਾਏ, ਅਰੇ ਕਿਹੜੇ ਕੰਮਾਂ 'ਚ ਪਾ ਛੜਿਆ ਇਹਨੇ।
ਤਾਈ ਜੀ, ਫੋਨ ਕਰਕੇ ਵੇਖੋ, ਨਹੀਂ ਤੇ ਮੈਂ ਲੈ ਆਨੀ ਆ ਮਾਸੀ ਜੀ ਨੂੰ।
ਹਾਏ, ਲਾ ਲਾ, ਮੇਰੇ 'ਚ ਨਹੀਂ ਹਿੰਮਤ ਹੈਗੀ ਫੋਨ ਲਾਉਣ ਦੀ। ਆ ਫੜ ਲਾ ਪਾਣੀ ਆ ਵੇਨੀ ਆ, ਲਾ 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 ਲਾ।
ਕਰਾਂ ਫਿਰ?
ਕੰਮ ਕਰਦਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਸਾਡੇ ਦੱਸ ਘਰ ਦਾ ਇੰਨਾ ਕੰਮ ਆ, ਉਹ ਅੰਗਰੇਜ਼ਣੀ ਖਰੇ ਕਿਹੜੀ ਲੱਭ ਲਈ, ਉਹ ਕਿੱਦਾਂ ਦਾ ਸਾਡੇ ਘਰ ਦਾ ਕਰੂ। ਇਹਨੇ ਇੱਥੇ ਆ ਕੇ ਨਾ ਮੈਨੂੰ ਉਹਦੀ ਸਮਝ ਆਉਣੀ ਆ।
ਹੈਲੋ ਹੈਲੋ ਮਾਸੀ ਜੀ, ਚਾਚਾ ਜੀ ਘਰ ਆ ਗਏ ਹੈ? ਠੀਕ ਹੈ। ਤਾਈ ਜੀ, ਉਹ ਕਹਿੰਦੇ ਮੈਨੂੰ ਲੈਣ ਆ ਜਾ, ਤਾਂ ਚਾਚਾ ਜੀ ਘਰੇ ਨਹੀਂ ਹੈਗੇ।
ਚੱਲ ਜਾ ਫਿਰ, ਜਾ ਕੇ ਲੈ ਆ। ਮੈਂ ਲੰਮੇ ਪੈ ਜਾਨੀ ਆ, ਮੇਰੇ ਕੋਲ ਨਹੀਂ ਬੈਠਾ ਜਾਣ ਡਿਆ। ਚੱਲ ਚੰਗਾ, ਲੈ ਆ ਫਿਰ ਤੂੰ। ਏ, ਕੀ ਕਰਾਂ?
ਇੱਕ ਤੇ ਗੁਰਸਾਹਿਬ ਵੀ ਘਰ ਹੈ ਨਹੀਂ ਯਾਰ, ਸਲਾਹ ਕਰਨੀ ਸੀ ਉਹਦੇ ਨਾਲ। ਚਲ ਫੋਨ ਲਾ ਲੈਣਾ ਉਹਨੂੰ, ਪੁੱਛਣਾ ਕਦੋਂ ਕੁ ਆਉਣਾ। ਹੈਲੋ, ਹਾਂ ਗੁਰਸਾਹਿਬ, ਹੋ ਗਿਆ ਫ੍ਰੀ? ਕਦੋਂ ਕੁ ਆਉਣਾ ਘਰ? ਉੱਦਾਂ ਹੀ ਮੈਂ ਸਲਾਹ ਕਰਨੀ ਸੀ ਤੇਰੇ ਨਾਲ, ਕੋਈ ਗੱਲ ਕਰਨੀ ਸੀ। ਹਾਂ, ਜ਼ਰੂਰੀ ਥੋੜ੍ਹੀ। ਨਹੀਂ ਨਹੀਂ, ਉੱਦਾਂ ਦੀ ਕੋਈ ਗੱਲ ਨਹੀਂ, ਉਹ ਸੀ ਠੀਕ ਆ ਸਭ। ਹਾਂ, ਜਦੋਂ ਫ੍ਰੀ ਹੋਏਗਾ ਘਰ ਆਈ, ਫਿਰ ਕਰਨਾ ਗੱਲ। ਹਾਂ, ਓਕੇ ਓਕੇ, ਠੀਕ। ਇੱਕ ਤੇ ਮੰਮਾ ਜੀ ਨੇ ਮਾਸੀ ਨੂੰ ਦੱਸਤਾ ਹੋਣਾ ਵਾ, ਇਹਨਾਂ ਸਾਰਿਆਂ ਨੇ ਮੇਰੇ ਦੁਆਲੇ ਹੋਣਾ ਵਾ। ਐਵੇਂ ਦੱਸ ਬੈਠਾ ਮੰਮੀ ਨੂੰ, ਟੈਨਸ਼ਨ ਲੈ ਲਿਆ ਇਹਨਾਂ ਨੇ, ਉੱਤੇ ਹੋ ਜਾਣਾ ਹੁਣ ਵੇਖੀ। ਚੱਲ ਆਪੇ ਵੇਖੀ ਜਾਊਗੀ ਜੋ ਹੁੰਦਾ।
ਮਾਸੀ ਜੀ ਘਰੇ ਜੇ?
ਹਾਏ, ਲੱਗਦਾ ਕੁੜੀ ਆ ਗਈ।
ਮਾਸੀ ਜੀ
ਆ ਜਾ ਧੀਏ, ਆ ਜਾ, ਇੱਧਰ ਹੀ ਮੈਂ ਕਮਰੇ ਵਿੱਚ ਹੀ।
ਆਏ ਆਏ, ਸਤਿ ਸ਼੍ਰੀ ਅਕਾਲ।
ਹਾਏ, ਆ ਜਾ ਨੀ ਧੀਏ, ਆ ਜਾ, ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ।
ਹਾਂ, ਹਾਏ, ਸਤਿ ਸ੍ਰੀ ਅਕਾਲ।
ਚਲੋ ਚਲੀਏ।
ਆ ਛੇਤੀ ਖੜ ਮੈਨੂੰ, ਮੈਂ ਤੇ ਤੈਨੂੰ ਕਦੇ ਦੀ ਉਡੀਕਣ ਡਈ ਆ। ਹਾਏ, ਮੈਂ ਤੇ ਕਿਤੇ ਸੁਣ ਕੇ ਤੇ ਮੈਨੂੰ ਲੱਗਦਾ ਮੇਰਾ ਬੀਪੀ ਡਾਊਨ ਹੋ ਗਿਆ ਈ ਕੁੜੀਏ। ਪਹਿਲਾਂ ਮੇਰਾ ਬੀਪੀ ਚੈੱਕ ਕਰਾ ਜੀ।
ਹਾਂਜੀ।
ਹਾਏ, ਮੈਂ ਤੇ ਅੱਗੇ ਡਈ ਕਹਿਣ ਵੀ ਮਿੰਦੋ, ਹਾਏ, ਮਿੰਦੋ ਵਿਚਾਰੀ ਦਾ ਕੀ ਹਾਲ ਹੁੰਦਾ ਹੋਊ ਜੇ ਮੇਰਾ ਇੰਨਾ ਹੋਣ ਡਿਆ ਆ।
ਲੋਕੀ ਕਹਿੰਦੇ ਮਾਸੀਆਂ ਨੂੰ ਨਹੀਂ ਦੁੱਖ ਹੁੰਦਾ, ਮਾਸੀਆਂ ਨੂੰ ਬਥੇਰਾ ਹੁੰਦਾ ਆ। ਚੱਲ ਧੀਏ ਚੱਲ। ਹਾਏ, ਤੀ ਖੜ ਮਿੰਦੋ ਕੋਲ। ਹਾਂ ਮਿੰਦੋ।
ਹਾਏ, ਸਤਿ ਸ੍ਰੀ ਅਕਾਲ ਭੈਣ ਜੀ।
ਹਾਂ ਨੀ ਭੈਣਾ, ਕੀ ਹੋਇਆ?
ਭੈਣ ਜੀ,
ਚੱਲ ਟੈਨਸ਼ਨ ਨਾ ਲੈ ਮਿੰਦੋ, ਟੈਨਸ਼ਨ ਨਾ ਲੈ, ਕੋਈ ਨਹੀਂ ਸਮਝਾਉਣੇ ਪੁੱਤ ਨੂੰ, ਟੈਨਸ਼ਨ ਨਾ ਲੈ ਮਿੰਦੋ।
ਭੈਣ ਜੀ ਕੀ ਕਰਾਂ, ਮੈਨੂੰ ਤਾਂ ਟੈਨਸ਼ਨ ਪੈ ਜਾਂਦੀ, ਤੁਹਾਨੂੰ ਪਤਾ ਨਿੱਕੀ ਜਿਹੀ ਗੱਲ ਸੁਣ ਕੇ ਤੇ ਆ ਤੇ ਏਡੀ ਵੱਡੀ ਗੱਲ ਕਿੱਥੇ ਦੱਸਤੀ।
ਹਾਂ ਨਹੀਂ ਨਹੀਂ, ਕੋਈ ਨਹੀਂ, ਐਡੀ ਵੱਡੀ ਗੱਲ ਨਹੀਂ ਹੋਈ ਮਿੰਦੋ, ਐਡੀ ਵੱਡੀ ਗੱਲ ਨਹੀਂ ਆ।
ਬਹਿ ਜਾਓ ਭੈਣ ਜੀ। ਜਾ ਪ੍ਰਿਆ ਪਾਣੀ ਲਿਆ ਪੈਸੀ ਆਪਣੀ ਵਾਸਤੇ।
ਲੈ ਮਿੰਦੋ, ਐਡੀ ਵੱਡੀ ਗੱਲ ਨਹੀਂ ਹੋਈ, ਕੋਈ ਨਹੀਂ ਸਮਝਾਉਨੇ ਆ, ਨਿਆਣਾ ਆ ਉੱਥੇ।
ਉੱਥੇ ਹੋ ਜਾਓ ਭੈਣ ਜੀ, ਇੱਧਰ ਹੋ ਜਾਓ, ਡਿੱਗਣਾ ਪਿਓ ਪਿੱਛੇ।
ਹਾਏ ਆਈ ਮਿੰਦੋ, ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ ਮਿੰਦੋ, ਨਿਆਣਾ ਆ, ਸਮਝਾਉਨੇ ਉਹਨੂੰ, ਕਿਸੇ ਦੇ ਪਿੱਛੇ ਲੱਗ ਗਿਆ ਹੋਣਾ ਆ, ਉੱਥੇ ਵੰਨ ਸਵੰਨੇ ਮੁੰਡੇ ਹੁੰਦੇ ਆ।
ਹੋਰ ਆ ਜਾਓ। ਹਾਏ ਹਾਏ ਭੈਣ ਜੀ, ਗੁਰੂ ਸਾਹਿਬ ਨੂੰ ਪਤਾ ਹੀ, ਉਹਨੂੰ ਪੁੱਛਿਆ ਮੁੰਡੇ ਨੂੰ।
ਹਾਏ ਨੀ ਮੈਂ ਕਰਨੀ ਆ ਨੀ ਫੋਨ ਕਰਨੀ ਆ ਮੈਂ ਫੋਨ, ਖਬਰਦਾਰ ਕਰ ਦਿੰਦੀ।
ਭੈਣ ਜੀ ਉਹ ਤੇ ਫੋਨ ਨਾ ਦੋ ਦਿਨ ਚੁੱਕਿਆ, ਤੁਹਾਨੂੰ ਦੱਸਿਆ ਤੇ ਹੈ, ਫੋਨ ਨਹੀਂ ਚੁੱਕਦਾ, ਮੈਨੂੰ ਕੀ ਪਤਾ ਵੀ ਆਹ ਚੰਦ ਚੜਿਆ ਵਾ।
ਲਿਆ ਨੀ ਕੁੜੀਏ ਪਾਣੀ ਦੇ ਨੀ ਮਿੰਦੋ ਨੂੰ ਪਾਣੀ ਦੇ, ਲੈ ਮਿੰਦੋ ਪਾਣੀ
ਹਲੋ। ਨਹੀਂ ਭੈਣ ਜੀ, ਮੈਂ ਪੀਤਾ, ਤੁਸੀਂ ਪੀਓ, ਤੁਸੀਂ ਪੀਓ।
ਨਹੀਂ, ਤੁਸੀਂ ਪੀਓ, ਮੈਂ ਦਿੰਨੀ ਤਾਈ ਨੂੰ।
ਨਹੀਂ ਪ੍ਰਿਆ, ਮੈਂ ਨਹੀਂ ਪੀਣਾ ਪਾਣੀ, ਮੈਂ ਠੀਕ ਆ।
ਲੈ ਪ੍ਰਿਆ ਧੀਏ, ਡੁੱਲ ਨਾ ਜਾਏ ਇੱਥੇ ਆ, ਲੈ ਤੂੰ ਟੈਨਸ਼ਨ ਨਾ ਲੈ।
ਭੈਣ ਜੀ ਕੀ ਕਰਾਂ, ਮੈਨੂੰ ਤੇ ਜਦੋਂ ਦੱਸਿਆ ਉੱਥੇ ਉਹ ਗਰੇਜਣੀ, ਦੱਸ ਗਰੇਜਣੀ ਨਾਲ ਕੀ ਕਰਨਾ ਉਹਨੇ ਵਿਆਹ ਕਰਾ ਕੇ, ਦੱਸ ਕੀ ਕਰਨਾ ਉਹਦਾ, ਨਿਆਣਿਆਂ ਦਾ ਵੀ ਕੀ ਹਿਸਾਬ ਕਿਤਾਬ ਹੁੰਦਾ ਦੱਸ।
ਨੀ ਪੈ ਕੁੜੀਏ, ਮੱਤਾਂ ਮਾਰ ਦਿੰਦੇ ਉੱਥੋਂ ਦੇ ਨਿਆਣੇ, ਵੰਨ ਸਵੰਨੀ ਥਾਂ ਤੋਂ ਆਏ ਹੁੰਦੇ ਆ, ਹੋਰ ਸਾਡੇ ਪੰਜਾਬ ਦੇ ਮੁੰਡੇ ਇਦਾਂ ਦੇ ਨਹੀਂ ਆ।
ਹਾਂ ਭੈਣ ਜੀ, ਦਲਜੋਤ ਤੇ ਇਦਾਂ ਦਾ ਨਹੀਂ, ਉਹ ਤੇ ਇਦਾਂ ਦਾ ਹੈ ਹੀ ਨਹੀਂ, ਤੁਹਾਨੂੰ ਪਤਾ ਵਾ।
ਉਹ ਤੇ ਇਦਾਂ ਦਾ ਹੈ ਭੋਲਾ ਭਾਲਾ ਨਿਆਣਾ, ਤਾਈਓ ਮੈਂ ਕਹਿੰਦੀ ਕਿਸੇ ਦੇ ਪਿੱਛੇ ਲੱਗ ਗਿਆ ਆ।
ਹੈਂ।
ਉਹ ਜਿਹੜੀਆਂ ਅੰਗਰੇਜ਼ਾਂ ਹੁੰਦੀਆਂ ਨਾ, ਉਹ ਫਿਰ ਚਲਾਕ ਚੁਸਤ ਹੁੰਦੀਆਂ।
ਹਾਂ ਭੈਣ ਜੀ।